ਕਬੀਰ ਕਹਿੰਦਾ, ਗੁਰ ਦੀਨੀ ਬਸਤ ਕਬੀਰ ਕੋ, ਲੈਹੋ ਬਸਤ ਸੰਭਾਲ। ਕਬੀਰ ਦੀ ਲੀ ਸੰਸਾਰ ਕੋ। ਕਹਿੰਦਾ ਮੈਂ ਸੰਸਾਰ ਨੂੰ ਦੇ ਦਿੱਤੀ, ਪਰ ਲੈ ਜਿਸ ਮਸਤਕ ਭਾਗ, ਸਮਝ ਆਊ ਜਿਹਦੇ ਮੱਥੇ ਭਾਗ ਨੇ। ਇਹ ਗੱਲ ਸਮਝ ਨਹੀਂ ਆਈ ਕਿਸੇ ਦੇ ਵੀ। ਤਾਂ ਹੀ ਫਿਰਦੇ ਨੇ ਧੱਕੇ ਖਾਂਦੇ ਵਿਦਵਾਨ, ਇੱਕ ਦੂਏ 'ਚ ਵੱਜਦੇ ਫਿਰਦੇ ਨੇ ਨਾ। ਧੱਕੇ ਕਾਹਦੇ ਖਾਂਦੇ ਨੇ? ਆਹ ਗੱਲ ਨਹੀਂ ਸਮਝ ਆਈ ਹੋਈ। ਕਿੰਤੂ ਪਰੰਤੂ ਦਾ ਕਰੀ ਜਾਂਦੇ ਨੇ, ਆਹ ਗੱਲ ਨਹੀਂ ਖੋਜਦੇ ਨਹੀਂ ਬਾਣੀ 'ਚ ਕੀ ਲਿਖਿਆ ਹੋਇਆ। ਜੇ ਖੋਜ ਲੈਂਦੇ, ਕਿੰਤੂ ਪਰੰਤੂ ਆਪੇ ਹਟ ਜਾਂਦਾ। ਹਾਂਜੀ।
ਜੋਤਿ ਮੰਤ੍ਰਿ ਮਨਿ ਅਸਥਿਰੁ ਕਰੈ, ਕਹਿ ਕਬੀਰ ਸੋ ਪ੍ਰਾਨੀ ਤਰੈ।
ਜੋਤ ਮੰਤਰ
ਮਨ ਅਸਥਿਰ ਕਰੇ।
ਜੋਤੀ ਦਾ ਮੰਤਰ ਹੈ ਜਿਹੜਾ, ਇਹ ਜੋਤ ਚੋਂ ਮੰਤਰ ਨਿਕਲਦਾ ਹੈ। ਇਹ ਮੰਤਰ ਜੋਤ ਵਿੱਚੋਂ ਪੈਦਾ, ਆਹੀ ਜੋਤ ਹੈ ਜਿਸ ਚੋਂ ਮੰਤਰ ਪੈਦਾ ਹੁੰਦਾ ਹੈ, ਇਹਦੇ ਵਿੱਚੋਂ ਹੀ ਉਗਦਾ ਹੈ। ਇਹ ਕੋਹੇ ਦਾ ਉਗਵੇ, ਕੀ ਉਗਵੇ? ਆ ਸ਼ਬਦ ਉਗਵੇ। ਬਾਣੀ ਪ੍ਰਗਟ ਹੁੰਦੀ ਹੈ, ਇਹਦੇ ਵਿੱਚੋਂ ਸ਼ਬਦ ਮੰਤਰ ਪ੍ਰਗਟ ਹੁੰਦਾ। ਗੁਰਬਾਣੀ ਇਸ ਅਵਸਥਾ 'ਚ ਪ੍ਰਗਟ ਹੁੰਦੀ ਹੈ। ਅੰਦਰ ਦੀ ਕਨੈਕਸ਼ਨ ਜੁੜ ਜਾਂਦਾ ਤਾਂ ਅੰਦਰ ਤਾਂ ਜੁੜਿਆ ਹੀ ਹੋਇਆ ਕਨੈਕਸ਼ਨ। ਉਹਦੇ ਨਾਲ ਤਾਂ, ਅੰਦਰਲੇ ਨਾਲ ਤਾਂ ਕਨੈਕਸ਼ਨ ਜੁੜੇ, ਅੰਦਰ ਕਨੈਕਸ਼ਨ ਹੈ ਅਸਲ 'ਚ ਉਹ। ਇਹਨੇ ਆਪ ਜੁੜਨਾ ਸੀ ਉਹਦੇ ਨਾਲ, ਜੀਵ ਨੇ ਆਪ ਨਹੀਂ ਜੁੜਿਆ ਬਸ। ਕਨੈਕਸ਼ਨ ਸਾਰਿਆਂ ਦੇ ਅੰਦਰ ਹੀ ਹੈ। ਸਤਿਗੁਰ ਤੇ ਖਾਲੀ ਕੋਈ ਨਹੀਂ। ਹੁਣ ਉੱਥੇ ਬਲਬ ਫਸਾਊਗਾ, ਹੋਲਡਰ ਹੈਗਾ ਤਾਂ ਹੀ ਚਾਨਣ ਹੋਊਗਾ। ਹੋਲਡਰ ਹੈਗਾ, ਬਿਜਲੀ ਵੀ ਆਉਂਦੀ ਹੈ, ਬਲਬ ਉੱਥੇ ਫਸਾਉਂਦਾ ਹੀ ਨਹੀਂ, ਚਾਨਣ ਕਿਵੇਂ ਹੋ ਜਾਵੇ? ਲਾਊਗਾ ਉੱਥੇ ਪਲੱਗ ਤਾਂ ਹੀ ਗਾਹਾਂ ਚੱਲੂ ਕੁਛ। ਉੱਥੇ ਨਹੀਂ ਪਲੱਗ ਲਾਉਂਦੇ, ਕਿਤੇ ਹੋਰੇ ਲਾਈ ਜਾਂਦੇ ਨੇ। ਕਿਸੇ ਦਾ ਮੂਰਤੀ ਨਾਲ ਲਾਇਆ, ਕਿਸੇ ਦਾ ਗੁਰੂ ਗ੍ਰੰਥ ਨਾਲ ਲਾਇਆ ਹੋਇਆ, ਕਿਸੇ ਦਾ ਕਿਤੇ ਲਾਇਆ, ਕਿਸੇ ਦਾ ਉੱਥੋਂ ਨਹੀਂ ਕੋਈ ਮਿਲਣੇ ਵਾਲਾ। ਪਲੱਗ ਹੋਰ ਥਾਂ ਫਸਾਈ ਫਿਰਦੇ ਨੇ, ਕੋਈ ਕਿਤੇ ਫਸਾਉਂਦਾ, ਕੋਈ ਕਿਤੇ ਫਸਾਉਂਦਾ। ਉਹ ਅੰਦਰ ਫਸਾਉਣਾ ਸੀ ਪਲੱਗ, ਇਹ ਸੁਰਤ ਅੰਦਰ ਜੋੜਨੀ ਸੀ, ਉੱਥੋਂ ਚਾਨਣ ਮਿਲਣਾ ਸੀ, ਬਾਹਰੋਂ ਨਹੀਂ ਮਿਲਦਾ ਕਿਤੋਂ ਵੀ। ਬਾਹਰ ਤਾਂ ਦੱਸਿਆ ਹੋਇਆ ਗੁਰੂ ਗ੍ਰੰਥ ਸਾਹਿਬ ਦਾ ਵੀ ਪਲੱਗ ਅੰਦਰ ਫਸਾਓ, ਤੁਸੀਂ ਇਹਦੇ ਨਾਲ ਫਸਾਈ ਫਿਰਦੇ ਹੋ। ਇੱਥੋਂ ਕੀ ਮਿਲੂਗਾ? ਇਹ ਤਾਂ ਜਿਨ੍ਹਾਂ ਨੇ ਲਿਖਿਆ ਇਹਨੂੰ, ਜਿਨ੍ਹਾਂ ਨੇ ਜਿਲਦ ਬੰਨ੍ਹੀ, ਉਹਨਾਂ ਨੂੰ ਮਿਲ ਜਾਂਦਾ ਜੇ ਮਿਲਣਾ ਹੁੰਦਾ। ਉਹ ਪ੍ਰੈਸ ਵਾਲਿਆਂ ਨੂੰ ਮਿਲ ਜਾਂਦਾ, ਪ੍ਰੈਸ 'ਚ ਚਾਨਣ ਹੋ ਜਾਂਦਾ। ਇਹ ਤਾਂ ਨਹੀਂ ਕੁਝ ਮਿਲਣ ਵਾਲਾ। ਮਿਲਣ ਵਾਲਾ ਹੁੰਦਾ, ਮਿਲ ਜਾਂਦਾ ਤੁਹਾਨੂੰ। ਬਥੇਰਾ 2:30 ਵਜੇ ਤੇ ਉੱਠ ਕੇ ਰਾਟ ਪਾਉਂਦੇ ਉੱਥੇ ਸਾਰੇ ਹੀ। ਮਿਲ ਜਾਂਦਾ ਕਿਸੇ ਨੂੰ ਤਾਂ ਮਿਲਦਾ ਹੀ। ਬਥੇਰੇ ਨੱਕ ਰਗੜਦੇ ਹੋ, ਏਦਾਂ ਨਹੀਂ ਮਿਲਣ ਵਾਲਾ ਕੁਝ ਵੀ। ਜੇ ਮਿਲਿਆ ਕੋਈ ਦੱਸੇ ਕਿਸੇ ਨੂੰ, ਮਿਲਣਾ ਹੀ ਨਹੀਂ ਹੈ। ਹੁਣ ਤੇ ਜ਼ੋਰ ਲਾ ਲਿਆ, ਹੋਰ ਲਾਈ ਜਾਣ ਜ਼ੋਰ, ਜ਼ੋਰ ਲਾਏ ਤੇ ਨਹੀਂ ਮਿਲਦਾ ਹੈ। ਗੁਰਬਾਣੀ ਨੂੰ ਮੰਨੇ ਤੇ ਮਿਲਦਾ। ਜ਼ੋਰ ਇਹ ਲਾਉਂਦੇ ਨੇ, ਮੰਨਦੇ ਨਹੀਂ ਹਨ। ਮਨ ਬੇਈਮਾਨ ਜੋ ਹੈ, ਮਨ ਤਾਂ ਬੇਈਮਾਨ ਹੈ, ਮੰਨੇ ਕਿਵੇਂ ਬਾਣੀ ਨੂੰ? ਗੁਰਬਾਣੀ ਨੂੰ ਮੰਨੇ ਤਾਂ ਗੱਲ ਹੋਰ ਹੋ ਜਾਏ, ਮੰਨਦਾ ਤਾਂ ਕੋਈ ਹੈ ਹੀ ਨਹੀਂ।
ਦਿਖਾਵਾ ਕਰਨ ਲੱਗੇ ਹੋਏ ਨੇ 2-2 ਵਜੇ ਤੇ ਉੱਠ ਕੇ, ਐਵੇਂ ਦਿਖਾਵਾ, ਦੁੱਧ ਨਾ ਧੋ ਦੋ ਜੀ, ਉਹ ਕਰ ਲੋ ਜੀ, ਸੋਨੇ ਦੀ ਪਾਲਕੀ ਲਿਆਓ। ਇਹ ਤਾਂ ਦਿਖਾਵੇ ਦੀਆਂ ਗੱਲਾਂ ਨੇ, ਇਹ ਤਾਂ ਕਰਮ ਕਾਂਡ। ਕੂਰ ਕਿਰਿਆ ਉਰਝਿਓ ਸਭ ਹੀ ਜਗ। ਦਸਮ ਪਾਤਸ਼ਾਹ ਕਹਿੰਦੇ, ਸਵਈਏ ਅੰਮ੍ਰਿਤ ਦੇ ਚ ਲਿਖਿਆ ਹੋਇਆ ਹੈ। ਉਹ ਕੂਰ ਕਿਰਿਆ ਉਰਝਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ। ਸ੍ਰੀ ਭਗਵਾਨ ਤਾਂ ਅੰਦਰ ਹੈ ਤੁਹਾਡੇ। ਤੁਸੀਂ ਪਾਲਕੀਆਂ ਤੇ 2-2 ਵਜੇ ਲਿਆ ਕੇ ਧੋਈ ਜਾਂਦੇ ਹੋ, ਉਹਦੇ ਨਾਲ ਕੁਝ ਨਹੀਂ ਮਿਲਣਾ। ਉਹ ਵੀ ਕਰਦੇ ਸੀ, ਹਿੰਦੂ ਵੀ ਕਰਦੇ, ਤੁਸੀਂ ਵੀ ਕਰਨ ਲੱਗੇ। ਕੱਖ ਨਹੀਂ ਇਹਦੇ ਵਿੱਚ ਰੱਖਿਆ, ਨਾ ਕੋ ਮਿਲੇ। ਮਿਲ ਜਾਂਦਾ ਦਿਖਾਓ ਕੀ ਹੈ ਤੁਹਾਡੇ ਕੋਲ। ਜਿਹੜੇ 2-2 ਵਜੇ ਦੇ ਉੱਠਦੇ ਨੇ, ਬਥੇਰੇ ਪਹਿਲੇ ਰਿਟਾਇਰ ਹੋਏ ਬੈਠੇ ਨੇ, ਉਹ ਦਿਖਾ ਦੇਣ ਕੀ ਮਿਲਿਆ ਉਹਨਾਂ ਨੂੰ। ਇਹ ਕੂਰ ਕਿਰਿਆ ਹੈ ਸਾਰੀ, ਉਹਦੇ ਰਾਹੇ ਪੈ ਗਏ। ਮਾਇਆ ਵਾਲਾ ਰਸਤਾ ਸੀ, ਮਾਇਆ ਵਾਲਾ ਰਸਤਾ ਸੀ, ਮਾਇਆ ਬਥੇਰੀ ਆਉਂਦੀ ਹੈ, ਮਾਇਆ ਦੀ ਕੋਈ ਕਮੀ ਨਹੀਂ। ਇਹ ਰਸਤਾ ਮਾਇਆ ਵਾਲਾ ਹੈ, ਕੂਰ ਕਿਰਿਆ ਦਾ ਰਸਤਾ ਮਾਇਆ ਵਾਲਾ ਹੈ, ਮਾਇਆ ਬਥੇਰੀ ਚੜ੍ਹਦੀ ਹੈ, ਮਾਇਆ ਹੀ ਮਿਲਣੀ ਸੀ। ਇਹ ਰਸਤੇ 'ਚ ਮਾਇਆ ਮਿਲੂਗੀ ਸਿਰਫ, ਹੋਰ ਕੁਝ ਨਹੀਂ ਮਿਲਦਾ, ਨਾਮ ਨਹੀਂ ਮਿਲਦਾ ਹੁੰਦਾ। ਨਾਮ ਵਾਲਾ ਰਸਤਾ ਹੀ ਨਹੀਂ ਹੈ, ਇਹ ਮਾਇਆ ਵਾਲਾ ਰਸਤਾ ਹੈ। ਸੋਨੇ ਦੀਆਂ ਪਾਲਕੀਆਂ ਹੋਣੀਆਂ, ਹੀਰੇ ਜਵਾਹਰਾਤ, ਬੜੇ ਬੜੇ ਰੁਮਾਲੇ, ਮਾਇਆ ਦਾ ਰਸਤਾ ਹੈ। ਮਾਇਆ ਬਥੇਰੀ ਹੈ ਉੱਥੇ, ਮਾਇਆ ਹੈ ਵੀ, ਮਾਇਆ ਆਉਂਦੀ ਵੀ ਹੈ। ਇਹ ਦੁਨੀਆ ਨੂੰ ਪ੍ਰਭਾਵਿਤ ਕਰਦੀ ਹੈ, ਮਾਇਆ ਧਾਰੀਆਂ ਨੂੰ ਇਹ ਗੱਲਾਂ ਪ੍ਰਭਾਵਿਤ ਕਰਦੀਆਂ ਨੇ। ਉਹ ਮਾਇਆ ਚੜ੍ਹਾਈ ਜਾਂਦੇ ਨੇ, ਨਾ ਉਹਨਾਂ ਨੂੰ ਕੁਝ ਮਿਲਦਾ ਨਾ ਇਹਨਾਂ ਨੂੰ ਕੁਝ ਮਿਲਦਾ। ਮਿਲਣ ਵਾਲੀ ਗੱਲ ਤਾਂ ਇੱਥੇ ਦੱਸੀ ਹੋਈ ਸੀ ਵੀ ਇਹ ਕੰਮ ਕਰਨੇ ਨਹੀਂ। ਜਿਹੜੇ ਕੰਮ ਇਹ ਕਰ ਰਹੇ ਨੇ ਉਹ ਤਾਂ ਹਟਾਏ ਹੋਏ ਨੇ ਗੁਰਬਾਣੀ 'ਚ। ਜਿਹੜੇ ਕੰਮ ਗੁਰਦੁਆਰਿਆਂ 'ਚ ਹੋ ਰਹੇ ਨੇ ਉਹ ਤਾਂ ਹਟਾਏ ਹੋਏ ਨੇ ਸਾਰੇ। ਇਹ ਸਮਾਂ ਉਹ ਕਰੀ ਜਾਂਦੇ ਨੇ ਤੇ ਗੁਰੂ ਤੋਂ ਤਾਂ ਬੇਮੁਖ ਹੋਏ ਹੋਏ ਨੇ। ਗੁਰੂ ਦੀ ਗੱਲ ਸੁਣਦੇ ਨੇ ਕਿਤੇ, ਉਹ ਰੌਲਾ ਪਾਈ ਜਾਂਦੇ ਨੇ, ਗੁਰੂ ਸ਼ਬਦ ਗੁਰੂ ਸ਼ਬਦ ਗੁਰੂ। ਗੱਲ ਦੱਸੋ ਕਿਹੜੀ ਮੰਨਦੇ ਹੋ ਇਹਦੀ? ਗੁਰਬਾਣੀ ਦੀ ਤਾਂ ਇੱਕ ਗੱਲ ਨਹੀਂ ਮੰਨਦੇ ਤੁਸੀਂ, ਭਾਲਦੇ ਫਿਰ ਕੀ ਹੋ ਇੱਥੋਂ? ਹਾਂ, ਮਾਇਆ ਭਾਲਦੇ ਸੀ ਤੁਸੀਂ, ਮਾਇਆ ਤੁਹਾਨੂੰ ਮਿਲ ਗਈ, ਇਹੀ ਮਿਲੂਗੀ, ਹੋਰ ਨਹੀਂ ਕੋਈ ਮਿਲਦਾ। ਮਾਇਆ ਮਿਲੂ ਜਾਂ ਲੜਾਈ ਮਿਲੂ, ਵਿੱਚੋਂ ਕਲੇਸ਼ ਮਿਲੂ। ਮਾਇਆ ਔਰ ਕਲੇਸ਼ ਦੋ, ਜਿੱਥੇ ਮਾਇਆ ਉੱਥੇ ਕਲੇਸ਼ ਵੀ ਹੈ, ਜਿੱਥੇ ਮਾਇਆ ਉੱਥੇ ਕਲੇਸ਼ ਵੀ ਹੈ। ਧੀਰਮਲ ਦਾ ਕਲੇਸ਼ ਕਾਹਦਾ ਸੀ? ਮਾਇਆ ਦਾ। ਉਹ ਗੁਰੂ ਸਾਹਿਬ ਕਹਿੰਦੇ ਭਾਈ ਤੂੰ ਮਾਇਆ ਰੱਖ ਲੈ, ਅਸੀਂ ਇੱਥੋਂ ਛੱਡੇ ਜਾਂਦੇ, ਤੂੰ ਲੈ ਲੈ ਚੜਾਵਾ ਸਾਰਾ। ਮਾਇਆ ਦਾ ਕਲੇਸ਼ ਤਾਂ ਛੱਡ ਜਾਂਦੇ ਹੁੰਦੇ ਨੇ ਗੁਰਮੁਖ, ਮਾਇਆ 'ਚ ਨਹੀਂ ਪੈਂਦੇ ਹੁੰਦੇ ਉਹ। ਉਹ ਧੀਰਮਲ ਨੂੰ ਛੱਡ ਕੇ ਵੀ ਤੂੰ ਲੈ ਲੈ ਚੜਾਵਾ ਇੱਥੇ, ਮਾਇਆ ਸਾਨੂੰ ਨਹੀਂ ਚਾਹੀਦੀ। ਮਾਇਆ ਆਪੇ ਆਉਂਦੀ ਸੀ ਗੁਰੂ ਘਰ ਨੂੰ, ਉਹ ਕਿਹੜਾ ਮੰਗਦੇ ਸੀ ਕਿਸੇ ਤੇ? ਉਹ ਪਖੰਡ ਨਹੀਂ ਸੀ ਕਰਦੇ ਮਾਇਆ ਖਾਤਰ ਕੋਈ ਵੀ। ਪਰ ਸੰਗਤ ਸੀ, ਲੰਗਰ ਆਉਂਦੀ ਸੀ, ਲੰਗਰ ਪਾਣੀ ਚੱਲਦਾ ਸੀ, ਉਹ ਸੰਗਤ ਮਾਇਆ ਲੈ ਆਉਂਦੀ ਸੀ। ਉਹ ਕਿਹੜਾ ਕਿਸੇ ਨੂੰ ਕਹਿੰਦੇ ਤੇ ਵੀ ਲੈ ਕੇ ਆਓ, ਆਪੇ ਲੈ ਆਉਂਦੇ ਸੀ, ਆਪੇ ਲੰਗਰ ਚਲਾਈ ਜਾਂਦੇ ਸੀ। ਕੋਈ ਬਸਤਰ ਲਾਇਆ, ਕੋਈ ਕੁਛ ਲਾਇਆ, ਉਹਨਾਂ ਨੂੰ ਇਹ ਹੋ ਗਿਆ ਵੀ ਇਹ, ਉਹ ਕਹਿੰਦੇ ਤੁਸੀਂ ਲੈ ਲਓ ਭਾਈ, ਅਸੀਂ ਨਹੀਂ, ਸਾਨੂੰ ਨਹੀਂ ਚਾਹੀਦੇ। ਉਹਨਾਂ ਨੂੰ ਕਹਿੰਦੇ ਲੋੜ ਸੀ ਇਹਨਾਂ ਗੱਲਾਂ ਦੀ, ਉਹ ਲੈ ਆਉਂਦੇ ਸੀਗੇ।
ਹਟਾਉਂਦੇ ਵੀ ਨਹੀਂ ਸੀ। ਉਹ ਉਹਨਾਂ ਨੂੰ ਗਰੀਬ ਗੁਰਬੇ ਜਿਹੜੇ ਸੇਵਾ ਕਰਦੇ ਤੇ ਉਹਨਾਂ ਨੂੰ ਵੰਡ ਦਿੰਦੇ ਸੀ।
ਵੰਡ ਛਕਣ ਵਾਲੀ ਗੱਲ ਸੀ।
ਉਹ ਜਿਹੜੇ ਹੁਣ ਉੱਥੇ ਸੇਵਾ ਕਰਦੇ ਸੀ, ਉਹਨਾਂ ਨੂੰ ਵਰਤਾ ਦਿੰਦੇ ਸੀ ਵੀ ਭਾਈ ਲਓ। ਉਹਨਾਂ ਖਾਤਰ ਸੰਗਤ ਲਿਆਉਂਦੀ ਸੀ ਵੀ ਇਹ ਹੁਣ ਸੇਵਾ ਕਰਦੇ ਨੇ ਇੱਥੇ, ਇਹਨਾਂ ਦਾ ਤਾਂ ਕਿਤੋਂ ਖਰਚਾ ਚੱਲਣਾ ਹੀ ਚਾਹੀਦਾ। ਜਿਹੜਾ ਚਲੋ ਸਰਦਾ ਆਦਮੀ ਹੁੰਦਾ, ਜਿਹਦੇ ਕੋਲ ਹੁੰਦੇ ਨੇ, ਉਹ ਕਹਿੰਦਾ ਚੱਲ ਮੇਰੀ ਮਾਇਆ ਹੀ ਲੇਖੇ ਲੱਗ ਜੂ, ਉਹ ਤਾਂ ਮੇਰੇ ਤੇ ਕੁਝ ਹੁੰਦਾ ਨਹੀਂ, ਉਹ ਤਾਂ ਮੈਂ ਕਰ ਨਹੀਂ ਸਕਦਾ, ਕਾਰੋਬਾਰ ਦੇ ਵਿੱਚ ਉਲਝਿਆ ਹੋਇਆ, ਚੱਲ ਆਹੀ ਮੈਂ ਕਰਦਾ, ਸੇਵਾ ਹੀ ਕਰਦਾ। ਉਸ ਦਾਇਰੇ ਤੱਕ ਤਾਂ ਗੱਲ ਠੀਕ ਹੈ, ਉਸ ਦਾਇਰੇ ਤੱਕ ਇਹ ਗੱਲ ਚਾਹੀਦੀ ਹੈ, ਉਦੋਂ ਗਾਹਾਂ ਨਹੀਂ ਚਾਹੀਦੀ। ਜਦੋਂ ਤੋਂ ਗਾਹਾਂ ਵੱਧ ਜਾਂਦੀ ਹੈ, ਫਿਰ ਗੱਲ ਫਿਰ ਜਮਾਂ ਹੀ, ਫਿਰ ਮੁੱਦਾ ਜਿਹੜਾ ਸੀ ਸਾਡਾ ਗੁਰਮਤਿ ਵਾਲਾ ਮੁੱਦਾ ਖਤਮ ਹੋ ਗਿਆ, ਮਾਇਆ ਹੀ ਮਾਇਆ ਰਹਿ ਗਈ। ਅਸੀਂ ਤਾਂ ਮੁੱਦਾ ਹੀ ਛੱਡਤਾ, ਗਿਆਨ ਵਾਲਾ ਮੁੱਦਾ ਹੀ ਛੱਡਤਾ। ਹਾਂਜੀ।
ਜੋਤਿ ਮੰਤ੍ਰਿ ਮਨਿ ਅਸਥਿਰੁ ਕਰੈ, ਕਹਿ ਕਬੀਰ ਸੋ ਪ੍ਰਾਨੀ ਤਰੈ।
ਮੰਤਰ, ਜੋਤ ਵਿੱਚੋਂ ਜਿਹੜਾ ਹੁਣ ਮੰਤਰ ਆਉਣਾ ਨਾ, ਸ਼ਬਦ ਆਉਣਾ, ਜੋਤ ਵਿੱਚੋਂ ਹੀ ਆਉਣੀ ਹੈ ਨਾ ਬਾਣੀ ਧੁਰ ਕੀ। ਇਹ ਮਨ ਨੂੰ ਥਿਰ ਕਰੂ।
ਮਨ ਅਸਥਿਰ ਕਰ।
ਆਹ ਅਸਥਿਰ ਲਫ਼ਜ਼ ਆਊਗਾ। ਜਿੰਨਾ ਚਿਰ ਸਰੀਰ ਹੈ, ਥਿਰ ਨੂੰ ਅਸਥਿਰ ਕਹਿੰਦੇ ਨੇ। ਜਿੰਨਾ ਚਿਰ ਧਰਤੀ ਦੇ ਉੱਤੇ ਖੜਾ ਪੈਰ ਲੈ ਕੇ, ਓਨਾ ਚਿਰ ਥਿਰ ਨਹੀਂ ਲਫ਼ਜ਼ ਆ ਸਕਦਾ। ਅਸਥਿਰ ਆਊ। ਜੋਤ ਦਾ ਮੰਤਰ ਹੈ, ਮਨ ਨੂੰ ਟਿਕਾ ਦਿੰਦਾ। ਮਨ ਟਿਕ ਗਿਆ, ਧਰਤੀ ਘੁੰਮਦੀ ਹੈ, ਉੱਤੇ ਹੀ ਖੜਾ ਹੈ। ਧਰਤੀ ਤਾਂ ਘੁੰਮਦੀ ਹੈ ਨਾ, ਤੇ ਸਰੀਰ ਤੋਂ ਤਾਂ ਬਾਹਰ ਜਾ ਨਹੀਂ ਸਕਦਾ। ਸਰੀਰ ਹੀ ਨਹੀਂ ਇੱਥੇ ਰਹੇਗਾ, ਆਪ ਇੱਥੇ ਰਹਿ, ਮਨ ਨਹੀਂ ਡੋਲਦਾ, ਸਰੀਰ ਪਿਆ ਕਿਤੇ ਜਾਵੇ। ਸਮਝੇ ਨਹੀਂ? ਮਨ ਅਸਥਿਰ ਕਰੈ।
ਕਹਿ ਕਬੀਰ ਸੋ ਪ੍ਰਾਨੀ ਤਰੈ।
ਕਹੇ ਕਬੀਰ ਸੋ ਪ੍ਰਾਣੀ ਤਰੈ। ਜਦੋਂ ਮਨ ਨੂੰ ਟਿਕਾ ਲੈਂਦਾ ਉਹ, ਇਸ ਤਰੀਕੇ ਨਾਲ ਮਨ ਦੇ ਅੰਦਰਲੀ ਆਵਾਜ਼ ਨਾਲ ਟਿਕਾਉਂਦਾ ਹੈ, ਅੰਤਰਾਤਮਾ ਦੀ ਆਵਾਜ਼ ਨਾਲ ਮਨ ਨੂੰ ਟਿਕਾਉਂਦਾ ਹੈ, ਜਦ ਉਹ ਪ੍ਰਾਣੀ ਤਰ ਜਾਂਦਾ।